i the one ਸਤਿਨਾਮ ਵਾਹਿਗੁਰੂ ਆਕੀ ਕਾ ਕਸਾ ਮਨ ਦੀ ਕੀਤੇ ਤੁਸਨੋ ਤੋਸੋ ਓ ਗੁਰੂ ਕ੍ਰਿਸ਼ਨ ਜੀ ਬਿਸਮਾ ਸਵਾਮੀ ਤੁਗਾ ਕੀਤਾ ਖਰਸਾ ਪਾਣੀ ਤੇ ਪਤ ਸੱਚਾ ਪਾਤਸ਼ਾਹ ਸੇਸ਼ਾੰਦ ਸ਼ਾਹ ਜਿਸ ਪਾਸ ਬਠਿਆ ਸੋਹੀਐ ਸਭਨ ਤਵੇ ਸੋ ਹੋ ਸਤਨਾਮ ਸ੍ਰੀ ਵਾਹਿਗੁਰੂ ਸੱਜੀ ਤਨੁ ਸ੍ਰੀ ਮਹਲਾ ਚੌਥਾ ਹਮ ਅੰਦਲੇ ਅੰਧ ਬਿਖੇ ਬਿਖਰਾਤੀ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਤਾਂ ਵਿਖਰਾਤੇ ਕਿਉ ਚੱਲ ਹੈ ਗੁਰ ਚਾਲੀ ਸਤ ਗੁਰ ਦਇਆ ਕਰੇ ਸੁਖ ਦਾਤਾ ਹਮਲਾਵੇ ਆਪਣ ਪਾਲੀ ਗੁਰ ਸਿੱਖ ਮੀਤ ਚਲੋ ਗੁਰ ਚਾਲੀ ਜੋ ਗੁਰ ਕਹੈ ਸੁਈ ਭਲ ਮੰਨੋ ਹਰ ਹਰ ਕਥਾ ਨਿਰਾਲੀ ਰਹਾਓ ਹਰ ਕੀ ਸੰਤ ਸੁਣੋ ਜਣ ਭਾਈ ਗੁਰ ਸੇਵਹੁ ਬੇਗ ਬੇਗਾਲੀ ਸਤ ਗੁਰ ਸੇਵ ਅਖਰ ਚਾਰ ਬੰਧੋ ਮਨ ਤ ਜਾਣੋ ਆਜ ਕੇ ਕਾਲੀ ਹਰ ਕੇ ਸੰਤ ਜਪੋ ਹਰ ਜਪਣਾ ਹਰ ਸੰਤ ਚੱਲੇ ਹਰ ਨਾਲ ਜੀ ਜਦ ਹਰ ਜਪਿਆ ਸੇ ਹਰ ਹੋਈ ਹਰ ਮਿਲਿਆ ਕੇਲ ਕੇ ਲਾਨੀ ਪਣ ਜਪ ਲੋ ਜਲ ਚਾਨੀ ਹਰ ਕਿਰਪਾ ਕਰ ਬਣਵਾਲੀ ਜਨ ਨਾਨਕ ਸੰਗਤ ਸਾਧ ਹਰ ਮਿਲੋ ਹਮ ਸਾਧ ਜਨ ਹਰ ਹਰ ਜਪਣ ਜਪ ਲੋ ਚਲ ਚਾਨੀ ਹਰ ਕਿਰਪਾ ਕਰ ਬਣ ਵਾਲੀ ਜਨ ਨਾਨਕ ਸੰਗਤ ਸਾਧ ਹਰ ਮਿਲ ਹਮ ਸਾਧ ਜਣਾ ਪਗਰ ਲਈ ਵਾਹੀ ਗੁਰ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ